ਜੇ ਕਦੇ ਕਦੇ ਤੁਹਾਡੀ ਕੋਈ ਬੁਰਾਈ ਕਰਦਾ ਨਾ, ਗੁੱਸਾ ਨਾ ਕਰਿਆ ਕਰੋ। ਕਦੇ ਕਦੇ ਤੁਹਾਡੀ ਕੋਈ ਬੁਰਾਈ ਕਰੇ ਨਾ, ਗੁੱਸਾ ਨਾ ਕਰਿਆ ਕਰੋ, ਕਿਉਂਕਿ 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 ਹਰੇਕ ਬੰਦੇ ਕੋਲ ਨਾ ਸੋਚ ਤੇ ਨਜ਼ਰ ਵੱਖਰੀ ਵੱਖਰੀ ਹੁੰਦੀ ਹੈ, ਕਿਉਂਕਿ ਹਰ ਬੰਦੇ ਦੀ ਸੋਚ ਤੇ ਨਜ਼ਰ ਜਿਹੜੀ ਹੁੰਦੀ ਨਾ ਦੇਖਣ ਦੀ, ਵੱਖਰੀ ਵੱਖਰੀ ਹੁੰਦੀ ਹੈ। ਤੇ ਜਿਸ ਨਜ਼ਰ ਨਾਲ ਸਾਨੂੰ ਸਾਡੀ ਮਾਂ ਦੇਖਦੀ ਹੈ ਨਾ, ਜਿਸ ਨਜ਼ਰ ਨਾਲ ਸਾਨੂੰ ਸਾਡੀ ਮਾਂ ਦੇਖਦੀ ਹੈ ਨਾ, ਦੁਨੀਆ 'ਤੇ ਉਹ ਨਜ਼ਰ ਕਿਸੇ ਆਦਮੀ ਕੋਲ ਨਹੀਂ ਹੈਗੀ। ਕਿਉਂਕਿ ਮਾਂ ਵੇ ਨਾ ਜਿਹੜੀ, ਮਾਂ ਸਾਨੂੰ ਬਹੁਤ ਪਿਆਰ ਨਾਲ ਦੇਖਦੀ ਹੈ, ਸਾਡੀਆਂ ਗਲਤੀਆਂ ਉਹ ਵੀ ਅਣਦੇਖਾ ਕਰ ਦਿੰਦੀ ਹੈ। ਵਾਹਿਗੁਰੂ ਨੇ ਮਾਂ ਨੂੰ ਇੰਨਾ ਚੰਗਾ ਬਣਾਇਆ ਵੇ, ਇੰਨਾ ਚੰਗਾ ਬਣਾਇਆ ਹੈ ਕਿ ਮਾਂ ਤੋਂ ਵੱਧ ਕੇ ਕੁਛ ਨਹੀਂ ਹੈਗਾ। ਇਸੇ ਕਰਕੇ ਕਦੇ ਵੀ ਕੋਈ ਤੁਹਾਡੀ ਬੁਰਾਈ ਕਰਦਾ ਨਾ, ਉਹਨੂੰ ਇਗਨੋਰ ਕਰੋ, ਗੁੱਸਾ ਨਾ ਕਰੋ, ਕਿਉਂਕਿ ਹਰ ਕਿਸੇ ਦੀ ਨਜ਼ਰ ਤੇ ਸੋਚ ਆਪਣੀ ਮਾਂ ਵਰਗੀ ਨਹੀਂ ਹੁੰਦੀ, ਵੱਖਰੀ ਵੱਖਰੀ ਹੁੰਦੀ ਹੈ। ਤੇ ਮਾਂ ਤੇ ਮਾਂ ਹੀ ਹੁੰਦੀ ਹੈ, ਉਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ।